ਇੱਕ ਨਿਸ਼ਾਨਾ ਬਣਾ ਲਿਆ ਕਿ ਜਿਹੜੀ ਤੁਹਾਡੀ ਜਥੇਬੰਦੀ ਹੈ, ਇੱਕ ਸੌ ਪੰਜ ਸਾਲ ਪੁਰਾਣੀ ਜਥੇਬੰਦੀ, ਤੁਹਾਡੇ ਬਜ਼ੁਰਗਾਂ ਨੇ ਬਣਾਈ ਜਥੇਬੰਦੀ, ਜਿਸ ਜਥੇਬੰਦੀ ਦੇ ਮੈਂਬਰ ਬਣ ਕੇ ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ, ਜ਼ੁਲਮ ਦੇ ਖਿਲਾਫ ਲੜੇ, ਉਸੇ ਜਥੇਬੰਦੀ ਨੂੰ ਖਤਮ ਕਰਨ ਦਾ ਪਲਾਨ ਬਣਿਆ ਤੇ ਉਹ ਕਾਮਯਾਬ ਹੋ ਗਏ। ਮੈਂ ਪੁੱਛਣਾ ਚਾਹਣਾ ਹੈ, ਅਕਾਲੀ ਦਲ ਤੇ ਦੋਸ਼ ਲਾਏ ਗਏ, ਤੁਹਾਡੀ ਮਾਂ ਪਾਰਟੀ ਤੇ ਦੋਸ਼ ਲਾਏ ਗਏ, ਜਿਹੜੀ ਪਾਰਟੀ ਬਣੀ ਗੁਰੂ ਘਰ ਦੀ ਸੇਵਾ ਵਾਸਤੇ ਸੀ, ਸ਼ੁਰੂ ਕਰਦੇ ਗੁਰੂ ਘਰ ਦੇ ਰੱਖਿਆ ਕਰਨ ਵਾਸਤੇ ਸੀ, ਉਸੇ ਪਾਰਟੀ ਨੂੰ ਦੋਸ਼ੀ ਬਣਾਉਣ ਦਾ ਕੋਸ਼ਿਸ਼ ਕੀਤੀ ਗਈ। ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋ ਗਿਆ ਖਾਲਸਾ ਜੀ, ਬਹੁਤ ਤੁਹਾਡਾ ਆਪਣੀ ਕੌਮ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਗੁਰੂ ਸਾਹਿਬ ਨੇ ਆਪਾਂ ਨੂੰ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਹੈ। ਮੀਰੀ ਪੀਰੀ ਦਾ ਸਿਧਾਂਤ ਕਿਉਂ ਦਿੱਤਾ ਹੈ? ਕਿਉਂਕਿ ਉਹਨਾਂ ਨੂੰ ਪਤਾ ਹੈ, ਉਹਨਾਂ ਨੇ ਕਿਹਾ ਕਿ ਧਰਮ ਤਾਂ ਵੱਧ ਸਕਦਾ ਹੈ ਜੇ ਉਹਦੇ ਕੋਲੇ ਸਿਆਸੀ ਤਾਕਤ ਵੀ ਹੋਏ। ਜਿਹੜੇ ਧਰਮ ਕੋਲੇ ਸਿਆਸੀ ਤਾਕਤ ਨਹੀਂ ਹੈ, ਉਹਦੇ ਤੇ ਹਮਲੇ ਹੁੰਦੇ ਰਹਿਣਗੇ। ਆ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਉਹਦੇ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ ਗਿਆ। ਇਸ ਦੇ ਇਤਿਹਾਸ ਬਾਰੇ ਤੁਸੀਂ ਜਾਣਦੇ ਹੋ, ਪਰ ਕਈ ਨੌਜਵਾਨ ਹੈ ਉਹ ਜਾਣਦੇ ਨਹੀਂ ਕਿ ਅਕਾਲੀ ਦਲ ਨੂੰ ਕਿਉਂ ਬਣਾਇਆ ਗਿਆ, ਐਸਜੀਪੀਸੀ ਨੂੰ ਕਿਉਂ ਬਣਾਇਆ ਗਿਆ। ਇੱਕ ਸੌ ਪੰਜ ਸਾਲ ਪਹਿਲੇ ਜਦੋਂ ਆਪਣੇ ਗੁਰੂ ਘਰਾਂ ਉੱਤੇ ਮਹੰਤ ਕਬਜ਼ਾ ਕਰ ਗਏ ਸੀ, ਆਪਣੇ ਗੁਰੂ ਘਰਾਂ ਦੇ ਉੱਤੇ ਬੇਅਦਬੀਆਂ ਕਰਦੇ ਸੀ, ਇਹੋ ਜਿਹੇ ਕੰਮ ਕਰਦੇ ਸੀ ਜਿਹੜਾ ਮੈਂ ਇੱਥੇ ਬਹਿ ਕੇ ਦੱਸ ਨਹੀਂ ਸਕਦਾ, ਉਦੋਂ ਆਪਣੇ ਕੌਮ ਨੇ ਇਕੱਠੇ ਹੋ ਕੇ ਉਹਨਾਂ ਨੂੰ ਭਜਾਇਆ, ਗੁਰੂ ਘਰਾਂ ਨੂੰ ਆਜ਼ਾਦ ਕਰਾਇਆ, ਬਹਿ ਕੇ ਇੱਕ ਕਮੇਟੀ ਬਣਾਈ ਜਿਹਦਾ ਨਾਂ ਰੱਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਸ ਦੇ ਅੱਜ ਦੇ ਪ੍ਰਧਾਨ ਧਾਮੀ ਸਾਹਿਬ ਤੁਹਾਨੂੰ ਹੁਣੀ ਸੰਬੋਧਨ ਕਰਕੇ ਗਏ ਆ। ਜਦੋਂ ਬੈਠੀ ਆਪਣੀ ਲੀਡਰਸ਼ਿਪ ਉਸ ਟਾਈਮ ਦੀ, ਉਹਨਾਂ ਨੇ ਸੋਚਿਆ ਕਿ ਆਪਾਂ ਆਜ਼ਾਦ ਤਾਂ ਕਰਾ ਲਏ ਗੁਰੂ ਘਰ, ਜੇ ਅੱਗੇ ਤੋਂ ਕੋਈ ਹਮਲੇ ਹੋਏ ਆਪਾਂ ਨੂੰ ਇੱਕ ਫੌਜ ਚਾਹੀਦੀ ਹੈ, ਇੱਕ ਜਥੇਬੰਦੀ ਚਾਹੀਦੀ ਹੈ ਜਿਹੜੀ ਲੜਾਈ ਲੜੂਗੀ ਅੱਗੇ ਹੋ ਕੇ। ਤੇ ਉਹਨਾਂ ਆਪਣੀ ਲੀਡਰਸ਼ਿਪ ਨੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ। ਤੇ ਤੁਸੀਂ ਦੇਖ ਲਓ, ਉਸ ਕੌਮ ਦੀ ਜਥੇਬੰਦੀ ਨੇ ਲਗਾਤਾਰ ਇੱਕ ਸੌ ਪੰਜ ਸਾਲ, ਜੇ ਇਤਿਹਾਸ ਦੇਖੋਗੇ, ਜ਼ੁਲਮ ਦੇ ਖਿਲਾਫ ਲੜਾਈ ਲੜਦੀ ਰਹੀ। ਜੇ ਖਾਲਸਾ ਪੰਥ ਨੂੰ ਕੋਈ ਔਕੜ ਆਉਂਦੀ ਸੀ, ਸਭ ਤੋਂ ਅੱਗੇ ਉਹ ਲੱਗਦੀ ਸੀ। ਪੰਜਾਬ ਵਾਸਤੇ, ਗਰੀਬ ਵਾਸਤੇ, ਕਿਸਾਨ ਵਾਸਤੇ ਤੁਹਾਡੀ ਇਸ ਜਥੇਬੰਦੀ ਨੇ ਹਰ ਕੁਰਬਾਨੀ ਦਿੱਤੀ।
ਕੱਲੀ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ। ਕਾਂਗਰਸ ਨੂੰ, ਆਪ ਨੂੰ, ਬੀਜੇਪੀ ਨੂੰ ਜਾਂ ਜਿੰਨੀਆਂ ਵੀ ਜਥੇਬੰਦੀਆਂ ਦੇਸ਼ 'ਚ ਹੈ, ਦੁਨੀਆ 'ਚ ਹੈ, ਕਿਸੇ ਨੂੰ ਸ਼ਹੀਦਾਂ ਦੀ ਜਥੇਬੰਦੀ ਨਹੀਂ ਕਹੀ ਜਾਂਦਾ, ਕਿਉਂਕਿ ਉਹ ਤਾਂ ਸਿਆਸੀ ਤਾਕਤ ਲੈਣ ਵਾਸਤੇ ਪੈਦਾ ਹੋਏ ਹੈ। ਸ਼੍ਰੋਮਣੀ ਅਕਾਲੀ ਦਲ ਕੋਈ ਸਰਕਾਰ ਬਣਾਉਣ ਵਾਸਤੇ, ਸੀਐਮ ਬਣਨ ਵਾਸਤੇ ਨਹੀਂ ਪੈਦਾ ਹੋਇਆ, ਆ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਹੋਇਆ। ਤਾਈਓ ਤੁਸੀਂ ਦੇਖੋ, ਇੱਕ ਸੌ ਪੰਜ ਸਾਲਾਂ ਵਿੱਚ ਕੱਲੇ ਪੱਚੀ ਸਾਲ ਉਹਨਾਂ ਦੀ ਸਰਕਾਰ ਰਹੀ ਹੈ। ਪਰ ਇੱਕ ਗੱਲ ਦੇਖ ਲਿਓ, ਉਹਨਾਂ ਪੱਚੀ ਸਾਲਾਂ 'ਚ ਹੀ ਜੋ ਕੁਝ ਪੰਜਾਬ 'ਚ ਹੈ, ਉਹਨਾਂ ਪੱਚੀ ਸਾਲਾਂ 'ਚ ਹੀ ਬਣਿਆ ਸੀ, ਹੋਰ ਕਿਤੇ ਨਹੀਂ ਬਣਿਆ। ਜੇ ਆਪਾਂ ਪਿਛਲੇ ਪਚਵੰਜਾ ਸੱਠ ਸਾਲਾਂ ਦਾ ਹਿਸਾਬ ਦੇਖੀਏ, ਜ਼ਿਆਦਾ ਪਿੱਛੇ ਨਾ ਜਾਈਏ, ਉਹ ਤੋਂ ਪਹਿਲੇ ਤਾਂ ਆਪਾਂ ਸੰਘਰਸ਼ ਹੀ ਕਰਦੇ ਰਹੇ ਹਾਂ। ਇਹਨਾਂ ਪੱਚੀ ਪਚਵੰਜਾ ਸੱਠ ਸਾਲਾਂ ਵਿੱਚ ਤਕਰੀਬਨ ਪੱਚੀ ਸਾਲ ਅਕਾਲੀ ਦਲ ਦੀ ਸਰਕਾਰ ਰੱਖੀ ਹੈ ਤੁਸੀਂ ਤੇ ਪੱਚੀ ਸਾਲ ਕਾਂਗਰਸ ਦੀ ਰੱਖੀ ਹੈ। ਆ ਪੰਜ ਸਾਲ ਵਿੱਚ ਆ ਗਏ ਆ ਝਾੜੂ ਵਾਲੇ। ਮੈਂ ਤੁਹਾਨੂੰ ਪੁੱਛਣਾ ਚਾਹਣਾ, ਪੰਜਾਬ 'ਚ ਰਹਿੰਦੇ ਹੋ, ਪੂਰੀ ਜ਼ਿੰਦਗੀ ਇੱਥੇ ਰਹਿੰਦੇ ਹੋਗੇ, ਮੈਨੂੰ ਦੱਸ ਦਿਓ, ਤੁਹਾਡੇ ਪਿੰਡ ਤੋਂ ਲੈ ਕੇ, ਤੁਹਾਡੇ ਹਲਕੇ ਤੋਂ ਲੈ ਕੇ, ਤੁਹਾਡੇ ਸ਼ਹਿਰ ਤੋਂ ਲੈ ਕੇ ਪੰਜਾਬ ਵਿੱਚ ਇੱਕ ਵੀ ਨਿਸ਼ਾਨੀ ਕਾਂਗਰਸ ਦੀ ਤੁਸੀਂ ਦੇਖੀ? ਯਾਦ ਕਰੋ ਕਿ ਆਹ ਚੀਜ਼ ਕਾਂਗਰਸ ਦੀ ਪੱਚੀ ਸਾਲਾਂ 'ਚ ਇਹਨਾਂ ਨੇ ਬਣਾਈ ਹੈ। ਤੁਸੀਂ ਇੱਕ ਚੀਜ਼ ਨਹੀਂ ਯਾਦ ਕਰ ਸਕਦੇ ਕਿਉਂਕਿ ਕੁਝ ਕੀਤਾ ਹੀ ਨਹੀਂ। ਮੈਂ ਤਾਂ ਆਪ ਇਹਨਾਂ ਨੂੰ ਅਸੈਂਬਲੀ 'ਚ ਵੀ ਮੈਂ ਸਵਾਲ ਪੁੱਛਿਆ ਸੀ, ਆ ਚੰਨੀ ਲੀਡਰ ਸੀ ਉਦੋਂ, ਲਾਲ ਸਿੰਘ ਜੀ ਸਾਰੇ ਬੈਠੇ ਸੀ, ਬੀਬੀ ਭੱਠਲ। ਮੈਂ ਉਹਨਾਂ ਨੂੰ ਸਵਾਲ ਪੁੱਛਿਆ, ਮੈਂ ਕਿਹਾ ਜੀ, ਬਹਿਸ ਚੱਲ ਰਹੀ ਸੀ ਕਿਹੜੀ ਪਾਰਟੀ ਪੰਜਾਬ ਦੀ ਹੈ, ਕਿਹੜੀ ਬਾਹਰ ਦੀ ਹੈ, ਕਿਹਨੇ ਕੀ ਕੀਤਾ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ, ਜ਼ਿਆਦਾ ਬਹਿਸ ਕਰਨ ਦੀ ਲੋੜ ਨਹੀਂ, ਤੁਸੀਂ ਸਾਨੂੰ ਪੰਜ ਚੀਜ਼ਾਂ ਦੱਸ ਦਿਓ। ਇੱਕ ਦੂਜੇ ਨੂੰ ਪੁੱਛਣ ਲੱਗੇ ਕੀ ਬਣਾਇਆ ਆਪਾਂ। ਪੰਜ ਮਿੰਟ ਬਾਅਦ ਕੁਝ ਨਹੀਂ ਦੱਸ ਸਕੇ। ਮੈਂ ਕਿਹਾ ਚਾਰ ਦੱਸ ਦਿਓ। ਨਹੀਂ ਦੱਸ ਸਕਦੇ। ਫਿਰ ਮੈਂ ਅਖੀਰ ਚ ਕਹਿ ਕੇ ਅੱਕ ਕੇ ਕਿ ਮੈਂ ਇੱਕ ਦੱਸ ਦਿਓ। ਤੇ ਚੰਨੀ ਨੇ ਕੀ ਜਵਾਬ ਦਿੱਤਾ, ਤੁਹਾਨੂੰ ਸੁਣਿਆ ਹੋਣਾ। ਉਹ ਸੜਕਾਂ ਤੇ ਪੈਚ ਲਾਏ ਸੀ, ਝਾੜੂ ਵਾਲੇ ਨੇ ਤਾਂ ਪੈਚ ਵੀ ਨਹੀਂ ਲਾਏ। ਸੜਕਾਂ ਦੇਖੋ ਕੀ ਹਾਲ ਹੋਏ ਪਏ। ਦੇਖੋ, ਆਪਾਂ ਸਾਰੇ ਬੈਠੇ ਹਾਂ, ਦਸ ਸਾਲ ਪਹਿਲੇ ਕੀ ਮੌਜਾਂ ਸੀ ਤੇ ਅੱਜ ਕੀ ਹਾਲਾਤ ਹੈ। ਬੀਬੀਆਂ ਬੈਠੀਆਂ, ਬਾਪੂ ਬਾਦਲ ਮੁੱਖ ਮੰਤਰੀ ਸੀ ਤੇ ਸਾਡੀ ਅਸੂਲ ਹੈ ਅਕਾਲੀ ਦਲ ਦਾ, ਅਸੀਂ ਜੋ ਕਹਿੰਦੇ ਆ ਓਨਾ ਹੀ ਕਹਿੰਦੇ ਆ ਜਿਹੜਾ ਅਸੀਂ ਕਰ ਸਕਦੇ ਆ, ਕਿਤੇ ਝੂਠੇ ਲਾਰੇ ਨਹੀਂ ਲਾਏ। ਬੀਬੀਆਂ ਬੈਠੀਆਂ, ਬਾਦਲ ਸਾਹਿਬ ਨੇ ਐਲਾਨ ਕੀਤਾ ਇਲੈਕਸ਼ਨ ਤੋਂ ਪਹਿਲੇ ਕਿ ਮੈਂ ਹਰ ਗਰੀਬ ਨੂੰ ਚਾਰ ਰੁਪਏ ਕਿਲੋ ਆਟਾ ਤੇ ਵੀਹ ਰੁਪਏ ਕਿਲੋ ਦਾਲ ਦਊਂਗਾ। ਪਹਿਲੇ ਹੀ ਕੈ ਹਫਤੇ ਕੈਬਨਿਟ ਫੈਸਲਾ ਕਰਕੇ ਦੇਣਾ ਸ਼ੁਰੂ ਕਰ ਦਿੱਤਾ। ਜੇ ਉਹਨਾਂ ਨੇ ਕਿਹਾ ਪੈਨਸ਼ਨ ਦਊਂਗਾ, ਪਹਿਲੇ ਹੀ ਹਫਤੇ ਦੇਣੀ ਸ਼ੁਰੂ ਕਰ ਦਿੱਤੀ। ਜੇ ਉਹਨਾਂ ਨੇ ਸ਼ਗਨ ਕਿਹਾ ਦਊਂਗਾ, ਪਹਿਲੇ ਹੀ ਹਫਤੇ ਸਰਕਾਰ ਬਣਨ ਤੇ ਦੇਣੇ ਸ਼ੁਰੂ ਕਰ ਦਿੱਤੇ। ਅਸੀਂ ਲਾਰੇ ਨਹੀਂ ਲਾਏ, ਅਸੀਂ ਕੋਈ ਝੂਠ ਨਹੀਂ ਬੋਲਿਆ। ਤੁਹਾਡੇ ਰਾਜ ਵਿੱਚ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ, ਤੁਹਾਡਾ ਗਰੀਬ ਦਾ ਰਾਜ ਸੀ, ਕਿਸਾਨ ਦਾ ਰਾਜ ਸੀ, ਖਾਲਸਾ ਪੰਥ ਦਾ ਰਾਜ ਸੀ। ਕੋਈ ਵੀ ਜਥੇਦਾਰ ਕਿਸੇ ਵੀ ਪਿੰਡ ਦੇ ਬੰਦੇ ਨੂੰ ਕੋਈ ਕੰਮ ਹੋਏ, ਜਥੇਦਾਰ ਕੋਲੇ ਇੰਨੀ ਪਾਵਰ ਸੀ ਕਿ ਮੁੱਖ ਮੰਤਰੀ ਦੀ ਜਾ ਕੇ ਬਾਂਹ ਫੜ ਸਕਦਾ ਸੀ। ਇੱਥੇ ਪੁੱਛੋ ਕੋਈ ਮਿਲ ਸਕਦਾ ਹੈ? ਮੁੱਖ ਮੰਤਰੀ ਬਾਦਲ ਸਾਹਿਬ ਤੁਹਾਡੇ ਸੀ, ਤੁਹਾਡੇ ਦਿਲਾਂ ਤੇ ਰਾਜ ਕਰਦੇ ਸੀ, ਤੁਹਾਡੇ ਵਿੱਚ ਬਹਿੰਦੇ ਸੀ। ਮੈਨੂੰ ਲੱਗਦਾ ਪੰਜਾਬ ਦਾ ਕੋਈ ਪਿੰਡ, ਸ਼ਹਿਰ, ਮੰਡੀ ਨਹੀਂ ਹੋਣੀ ਜਿੱਥੇ ਉਹ ਆਪ ਨਹੀਂ ਗਏ ਹੋਣੇ। ਮੈਂ ਪਿੰਡਾਂ ਜਾਂਦਾ, ਵੱਡੇ ਬਾਦਲ ਸਾਹਿਬ ਦੀ ਫੋਟੋ ਮੈਨੂੰ ਲੱਗਦਾ ਹਰ ਘਰ 'ਚ ਮੈਂ ਦੇਖੀ ਹੈ। ਉਹ ਲੋਕਾਂ ਦੇ ਮੁੱਖ ਮੰਤਰੀ ਸੀ। ਉਹਨਾਂ ਦਾ ਨਿਸ਼ਾਨਾ ਮੁੱਖ ਮੰਤਰੀ ਬਣਨਾ ਨਹੀਂ ਸੀ, ਉਹਨਾਂ ਦਾ ਨਿਸ਼ਾਨਾ ਸੇਵਾ ਕਰਨਾ ਸੀ। ਤੁਸੀਂ ਐਸਸੀ ਭਾਈਚਾਰਾ ਬੈਠਾ, ਦੇਖੋ ਸਾਰੀਆਂ ਸਹੂਲਤਾਂ, ਤੁਸੀਂ ਹੈਰਾਨ ਰਹਿ ਜਾਓਗੇ। ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਈ ਦੀ ਸਕੀਮ ਬਾਦਲ ਸਾਹਿਬ ਲੈ ਕੇ ਆਏ। ਸਾਡੇ ਰਾਜ ਵਿੱਚ ਸੱਤ ਲੱਖ ਐਸਸੀ ਬੱਚਿਆਂ ਨੂੰ ਕਾਲਜਾਂ ਵਿੱਚ ਮੁਫਤ ਪੜ੍ਹਾਇਆ ਗਿਆ, ਜਿਹੜਾ ਅੱਜ ਬੰਦ ਹੋਇਆ ਪਿਆ ਸਕੀਮ। ਅਸੀਂ ਲੜਕੀਆਂ ਨੂੰ ਪੜ੍ਹਾਉਣ ਵਾਸਤੇ ਸਾਈਕਲ ਸਕੀਮ ਲੈ ਕੇ ਆਏ ਸੀ, ਉਹਨੂੰ ਸਾਈਕਲ ਦਿੰਦੇ ਸੀ। ਕਿਸਾਨ ਬੈਠੇ ਆ, ਨਵੇਂ ਬੱਚਿਆਂ ਨੂੰ ਪਤਾ ਨਹੀਂ, ਬਜ਼ੁਰਗਾਂ ਨੂੰ ਪਤਾ ਹੈ। ਪਹਿਲੇ ਜਦੋਂ ਬਿੱਲ ਭਰਨੇ ਪੈਂਦੇ ਸੀ ਟਿਊਬਵੈੱਲ ਦੇ, ਹਰ ਮਹੀਨੇ ਬਿੱਲ ਆ ਜਾਂਦਾ ਸੀ, ਲਾਈਨਾਂ 'ਚ ਬਿਜਲੀ ਮਹਿਕਮੇ ਤੇ ਜਾਣਾ ਪੈਂਦਾ ਸੀ। ਜੇ ਬਾਪੂ ਬਾਦਲ ਨਾ ਮਾਫ ਕਰਦੇ, ਅੱਜ ਲੱਖ, ਸਵਾ ਲੱਖ, ਡੇਢ ਲੱਖ ਤੁਹਾਨੂੰ ਸਾਲ ਦਾ ਭਰਨਾ ਪੈਣਾ ਸੀ, ਜਿਹੜਾ ਨਹੀਂ ਭਰ ਰਹੇ। ਤੁਹਾਨੂੰ ਆ ਪੈਨਸ਼ਨ ਵਾਂਗੂ ਤੁਹਾਨੂੰ ਚੀਜ਼ ਲਾ ਦਿੱਤੀ ਹੈ। ਦੂਜੀ ਗੱਲ, ਤੁਸੀਂ ਕਾਂਗਰਸ ਦੀ ਸਰਕਾਰਾਂ ਦੇਖ ਲਈਆਂ, ਇੱਕ ਸਰਕਾਰ ਦੱਸ ਦਿਓ ਕਿਸੇ ਨੂੰ ਟਿਊਬਵੈੱਲ ਕਨੈਕਸ਼ਨ ਦਿੱਤਾ ਹੋਏ। ਆ ਪਿਛਲੇ ਦਸ ਸਾਲ 'ਚ ਦੇਖ ਲਓ, ਕਿਸੇ ਨੇ ਕੋਈ ਟਿਊਬਵੈੱਲ ਕਨੈਕਸ਼ਨ ਦੇ ਦਿੱਤਾ ਹੋਏ। ਅੱਜ ਜੇ ਤੁਸੀਂ ਟਿਊਬਵੈੱਲ ਲਾਉਣਾ ਹੈ, ਪੰਦਰਾਂ ਲੱਖ ਦੇ ਲੋਕ ਵੇਚਦੇ ਇੱਕ ਟਿਊਬਵੈੱਲ ਕਨੈਕਸ਼ਨ, ਤੇ ਬਾਪੂ ਬਾਦਲ ਤਾਂ ਲੰਗਰ ਲਾ ਦਿੰਦੇ ਸੀ ਟਿਊਬਵੈੱਲ ਕਨੈਕਸ਼ਨਾਂ ਦਾ। ਅੱਜ ਪੰਦਰਾਂ ਲੱਖ ਟਿਊਬਵੈੱਲ ਕਨੈਕਸ਼ਨ ਪੰਜਾਬ ਦੇ ਹੈ, ਸਾਢੇ ਤੇਰਾਂ ਲੱਖ ਟਿਊਬਵੈੱਲ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ ਆ, ਮੁਫਤ ਦਿੱਤੇ ਆ। ਆ ਜਿਹੜੀਆਂ ਤੁਹਾਡੇ ਟਰੈਕਟਰ ਹੈ, ਪਹਿਲੇ ਟੈਕਸ ਲੱਗਦਾ ਹੁੰਦਾ ਸੀ। ਵੱਡੇ ਬਾਦਲ ਸਾਹਿਬ ਸਰਕਾਰ ਬਣੀ, ਪਹਿਲੇ ਹਫਤੇ ਉਹਨਾਂ ਨੇ ਕਿਹਾ ਆਹ ਤਾਂ ਗੱਡਾ ਹੈ, ਇਹਦੇ ਤੇ ਕੋਈ ਟੈਕਸ ਨਹੀਂ ਲੱਗੂਗਾ, ਟੈਕਸ ਬੰਦ ਕਰਤੇ। ਤੁਸੀਂ ਹੈਰਾਨ ਰਹਿ ਜਾਓ, ਸਾਈਕਲ ਤੇ ਵੀ ਕਾਂਗਰਸੀ ਟੈਕਸ ਲਾਉਂਦੇ ਹੁੰਦੇ ਸੀ।
ਉਹ ਵੀ ਨਾਲ ਦੇ ਨਾਲ ਮਾਫ ਕੀਤਾ। ਤੇ ਮੈਂ ਅੱਜ ਐਲਾਨ ਕਰਨਾ ਚਾਹਣਾ, ਜਿਹੜੇ ਤੁਹਾਡੇ ਸਕੂਟਰ ਮੋਟਰਸਾਈਕਲ ਹੈ, ਸਹੀ ਮਾਇਨੇ ਤੇ ਆ ਵੀ ਗਰੀਬ ਦਾ ਹੀ ਗੱਡਾ ਹੈ। ਆਪਣੀ ਸਰਕਾਰ ਲਿਆ ਦਿਓ, ਇਹਦੇ ਤੇ ਵੀ ਕੋਈ ਟੈਕਸ ਨਹੀਂ ਲੱਗੂਗਾ। ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਇੰਨਾ ਸੋਹਣਾ ਪੰਜਾਬ ਚੱਲੀ ਜਾਂਦਾ ਸੀ, ਸਾਰਾ ਕੁਝ ਹੀ ਰੁਕ ਗਿਆ, ਸਾਰਾ ਕੁਝ ਹੀ ਟੁੱਟ ਗਿਆ। ਮੈਂ ਜਦੋਂ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਜਾਂਦਾ, ਕਿੰਨਾ ਖੂਬਸੂਰਤ ਬਣਾਇਆ ਸੀ ਗੁਰੂ ਦੀ ਨਗਰੀ, ਵਧੀਆ ਗੇਟ ਬਣਾਏ, ਸੜਕਾਂ ਬਣਾਈਆਂ, ਰਸਤੇ ਮਾਰਗ ਬਣਾਇਆ, ਪੁਲ ਬਣਾਏ, ਸਾਰਾ ਕੁਝ ਬਣਾਇਆ ਉਹਨਾਂ ਸਰਕਾਰ ਦਾ, ਆਪਣੀ ਸਰਕਾਰ ਦੇ ਦੌਰਾਨ। ਅੱਜ ਉੱਥੇ ਜਾਓ, ਟੋਏ ਪਏ ਆ, ਬੂਟੇ ਸੁੱਕ ਗਏ ਆ, ਰੰਗ ਵੀ ਨਹੀਂ ਹੋਏ, ਸੜਕਾਂ ਟੁੱਟ ਗਈਆਂ, ਕੰਧਾਂ ਟੁੱਟੀਆਂ ਪਈਆਂ। ਵਿਰਾਸਤੀ ਮਾਰਗ ਇੰਨਾ ਸੋਹਣਾ ਸੀ, ਅੱਜ ਕੁੱਤੇ ਤੁਰੇ ਫਿਰਦੇ ਆ ਉੱਥੇ, ਗੰਦ ਪਿਆ, ਕੋਈ ਚੱਕਣ ਵਾਲਾ ਨਹੀਂ, ਕਿਉਂਕਿ ਦਿਲ 'ਚ ਉਹਨਾਂ ਦੇ ਦਰਦ ਨਹੀਂ ਹੈ। ਮੈਂ ਤਾਂ ਹਰ ਸੋਮਵਾਰ ਆਉਂਦਾ ਸੀ, ਆਪ ਖੜ ਕੇ ਦੇਖਦਾ ਸੀ, ਵੱਡੇ ਬਾਦਲ ਸਾਹਿਬ ਆਉਂਦੇ ਸੀ। ਆਪਣੇ ਤਰਨ ਤਾਰਨ ਸਾਹਿਬ ਦੇਖੋ, ਤੁਹਾਡੇ ਆਪਣੇ ਸ਼ਹਿਰ ਦੇਖੋ, ਪਹਿਲੇ ਕੀ ਹਾਲ ਸੀ। ਵੱਡੇ ਬਾਦਲ ਸਾਹਿਬ ਨੇ ਫੈਸਲਾ ਕੀਤਾ, ਪੰਥ ਦੀ ਪਾਰਟੀ ਨੇ ਫੈਸਲਾ ਕੀਤਾ ਕਿ ਜਿੱਥੇ ਜਿੱਥੇ ਗੁਰੂ ਸਾਹਿਬ ਆਪਣੇ ਗਏ ਆ, ਕਿਹੜੇ ਸ਼ਹਿਰਾਂ 'ਚ ਗਏ ਆ, ਉਹਨਾਂ ਸ਼ਹਿਰਾਂ ਤੇ ਪਿੰਡਾਂ ਨੂੰ ਪੂਰਾ ਡਿਵੈਲਪ ਕਰਕੇ ਦੇਣਾ ਹੈ। ਵੱਡੇ ਬਾਦਲ ਸਾਹਿਬ ਨੇ ਘੱਟ ਤੋਂ ਘੱਟ ਪੰਜ ਸੱਤ ਸੌ ਕਰੋੜ ਰੁਪਇਆ ਕੱਲੇ ਉਹ ਸ਼ਹਿਰਾਂ ਤੇ ਮੰਡ ਪਿੰਡਾਂ 'ਚ ਲਾਇਆ ਜਿੱਥੇ ਆਪਣੇ ਗੁਰੂ ਸਾਹਿਬ ਦੇ ਚਰਨ ਪਏ ਆ। ਤੱਕ ਤੁਸੀਂ ਤਲਵੰਡੀ ਸਾਬੋ ਜਾ ਕੇ ਦੇਖੋ ਪਹਿਲੇ ਕੀ ਹੁੰਦਾ ਸੀ, ਅੱਜ ਕਿੰਨਾ ਖੂਬਸੂਰਤ ਸ਼ਹਿਰ ਬਣਾਤਾ। ਅਨੰਦਪੁਰ ਸਾਹਿਬ ਜਾ ਕੇ ਦੇਖੋ ਪਹਿਲੇ ਕੀ ਹੁੰਦਾ ਸੀ ਤੇ ਬਾਦਲ ਸਾਹਿਬ ਨੇ ਕਿਵੇਂ ਬਣਾਇਆ। ਤਰਨ ਤਾਰਨ ਸਾਹਿਬ 'ਚ ਮੇਰੀ ਡਿਊਟੀ ਲੱਗੀ ਸੀ, ਪੌਣੇ ਦੋ ਸੌ ਕਰੋੜ ਰੁਪਇਆ ਮੈਂ ਲਾ ਕੇ ਕੰਮ ਸ਼ੁਰੂ ਕਰਾਇਆ। ਮੇਰਾ ਤਾਂ ਮਨ ਸੀ ਘੱਟ ਘੱਟ ਦੋ ਤਿੰਨ ਸੌ ਕਰੋੜ ਹੋਰ ਲਾਉਣਾ, ਸਰਕਾਰ ਆਪਣੀ ਚਲੀ ਗਈ। ਤੁਸੀਂ ਆਪਣੇ ਨੌਜਵਾਨ ਬੈਠੇ ਆ, ਹਰ ਸਾਲ ਵਰਲਡ ਕੱਪ ਕਬੱਡੀ ਕਰਾਉਂਦੇ ਸੀ, ਆ ਪਿੰਡਾਂ ਦੀ ਖੇਡ ਸੀ, ਕਰੋੜਾਂ ਦੀ ਕਰਦੀ। ਅੱਜ ਜਿਹੜੇ ਕਬੱਡੀ ਦੇ ਪਿੰਡਾਂ 'ਚ ਪਲੇਅਰ ਹੈ, ਦੇਖੋ ਉਹਨਾਂ ਨੂੰ ਇੰਨਾ ਹੌਸਲਾ ਹੋਇਆ, ਹੁਣ ਉਹ ਵੀਹ ਵੀਹ ਤੀਹ ਤੀਹ ਲੱਖ ਕਮਾਉਣ ਵੀ ਲੱਗ ਗਏ ਇੰਨੇ ਟੂਰਨਾਮੈਂਟ ਕੀਤੇ। ਪਹਿਲੇ ਕੌਣ ਪੁੱਛਦਾ ਸੀ ਕਬੱਡੀ ਨੂੰ? ਜਿਸ ਦਿਨ ਸਰਕਾਰ ਗਈ, ਕਬੱਡੀ ਵਰਲਡ ਕੱਪ ਬੰਦ, ਸਾਰੇ ਕੱਪ ਬੰਦ। ਮੈਂ ਪਸ਼ੂ ਮੇਲੇ ਕਰਾਉਂਦਾ ਸੀ, ਮਕਸਦ ਇੱਕ ਸੀ ਕਿ ਜਾਨਵਰਾਂ ਦੇ ਵਿੱਚ ਪਿਆਰ ਆਪਣੇ ਲੋਕਾਂ ਦਾ ਹੈ, ਜੇ ਘਰੇ ਜਾਨਵਰ ਰੱਖਣਗੇ ਪੈਸੇ ਦਾ ਵੀ ਸਾਧਨ ਬਣਦਾ ਹੈ। ਦੇਖੋ ਕਿੰਨੀ ਬਰੀਡ ਵੱਧ ਗਈ, ਆਪਣੀ ਕੁਆਲਿਟੀ ਕਿੰਨੀ ਵਧੀ, ਇਨਾਮ ਦਿੰਦੇ ਸੀ, ਪਰ ਸਾਰਾ ਕੁਝ ਹੀ ਬੰਦ ਹੈ। ਜੇ ਵਾਪਸ ਉਹ ਦਿਨ ਲਿਆਉਣੇ ਆ, ਜੇ ਵਾਪਸ ਤੁਸੀਂ ਆਟਾ ਦਾਲ ਸ਼ਗਨ, pension, S C scholarship, medical card, ਜੇ ਵਾਪਸ ਕਬੱਡੀ ਕੱਪ, ਪਸ਼ੂ ਮੇਲੇ, ਨਾਲੇ ਐਤਕੀਂ ਤੇ ਮੈਂ ਇੱਕ ਹੋਰ ਐਲਾਨ ਕਰਦਾ, ਜਿੰਨੀਆਂ ਵਿਰਾਸਤੀ ਖੇਡਾਂ, ਜਿਵੇਂ ਆਪਣੇ ਆਪਣੇ ਲੁਧਿਆਣੇ ਵਿੱਚ ਉਹ ਬੈਲਾਂ ਦੀ ਰੇਸਾਂ ਹੁੰਦੀਆਂ, ਕਿਲਾ ਰਾਏਪੁਰ ਵਿੱਚ ਜਿਵੇਂ ਹੁਣ ਘੋੜਿਆਂ ਦਾ ਮੈਂ ਦੱਸਣਾ ਚਾਹਣਾ, ਮਾਰਵਾੜੀ ਘੋੜੇ ਆਪਣੇ ਪਿੰਡਾਂ 'ਚ, ਮੈਂ ਸਟੇਡੀਅਮ ਬਣਾਉਂਗਾ, ਆਪਣਾ ਰੇਸ ਕੋਰਸ ਬਣਾਵਾਂਗੇ ਜਿੱਥੇ ਹਰ Saturday Sunday Monday Friday Saturday Sunday ਰੇਸਾਂ ਹੋਣਗੀਆਂ ਤੇ ਕਰੋੜ ਕਰੋੜ ਰੁਪਏ ਦੇ ਇਨਾਮ ਹੋਣਗੇ, ਜਿਹਦੇ ਕਰਕੇ ਲੋਕੀ ਜਾਣਗੇ।
ਆ ਜਿਹੜੇ ਕਬੂਤਰਾਂ ਦੀਆਂ ਰੇਸਾਂ ਹੁੰਦੀਆਂ, ਆਪਣੇ ਪੰਜਾਬ 'ਚ ਲੋਕੀ ਬੜੇ ਸ਼ੌਕ ਹੈ, ਕੁੱਤਿਆਂ ਦੀਆਂ ਰੇਸਾਂ ਹੁੰਦੀਆਂ ਆਪਣੇ ਪਿੰਡਾਂ 'ਚ, ਪਿੰਡ ਪੇਂਡੂ ਲੋਕਾਂ ਵਿੱਚ ਜਜ਼ਬਾ ਹੈ। ਸਰਕਾਰ ਬਣਾ ਦਿਓ, ਕਰੋੜਾਂ ਦੇ ਬਣਾ ਦਾਂਗੇ ਸਾਰੇ। ਮੈਂ ਇੱਕ ਗੱਲ ਕਹਿਣਾ ਚਾਹਣਾ, ਇੱਕ ਗੱਲ ਕਹਿਣਾ ਚਾਹਣਾ, ਅੱਜ ਤੱਕ ਤੁਸੀਂ ਜਾਣਦੇ ਹੋ ਕਿ ਅੱਜ ਤੱਕ ਜੋ ਮੈਂ ਕਿਹਾ ਪੂਰਾ ਕੀਤਾ। ਮੈਨੂੰ ਯਾਦ ਹੈ, ਮੈਂ ਕਿਹਾ ਬਿਜਲੀ ਸਰਪਲਸ ਕਰਕੇ ਦਊਂਗਾ, ਕਿਉਂਕਿ ਬਾਰਾਂ ਬਾਰਾਂ ਘੰਟੇ ਕੱਟ ਲੱਗਦੇ ਸੀ। ਕਾਂਗਰਸੀ ਕਹਿੰਦੇ ਨਹੀਂ ਹੋ ਸਕਦੀ, ਤੇ ਅਸੀਂ ਕਰਕੇ ਦਿਖਾਤੀ। ਮੈਂ ਸੜਕਾਂ ਕਿਹਾ ਸੀ ਕਿ ਸੜਕਾਂ ਇਹੋ ਜਿਹੀਆਂ ਬਣਾ ਦੂੰਗਾ ਪੰਜਾਬ 'ਚ, ਭਾਵੇਂ ਬੰਬ ਸਿੱਟ ਦਿਓ, ਕੁਛ ਨਹੀਂ ਹੋਣਾ। ਕਿਹਾ ਸੀ ਕਿ ਨਹੀਂ? ਅੱਜ ਤਰਨਤਾਰਨ ਵਾਲਿਓ, ਤੁਸੀਂ ਤਰਨਤਾਰਨ ਤੋਂ ਅੰਮ੍ਰਿਤਸਰ ਸਾਹਿਬ ਜਾਂਦੇ ਹੋ, ਤਰਨਤਾਰਨ ਤੋਂ ਬਠਿੰਡਾ ਜਾਂਦੇ ਹੋ, ਤਰਨਤਾਰਨ ਤੋਂ ਪਠਾਨਕੋਟ ਜਾਂਦੇ ਹੋ, ਤਰਨਤਾਰਨ ਤੋਂ ਚੰਡੀਗੜ੍ਹ ਜਾਂਦੇ ਹੋ। ਕਿੰਨੀਆਂ ਜਾਨਾਂ ਬਚ ਗਈਆਂ, ਸੜਕਾਂ ਕਿੰਨੀਆਂ ਚੰਗੀਆਂ ਹੋ ਗਈਆਂ, ਨਹੀਂ ਤਾਂ ਰੋਜ਼ ਐਕਸੀਡੈਂਟ ਹੁੰਦੇ ਸੀ। ਸਾਰੀਆਂ ਬਣਾ ਕੇ ਦਿਖਾਤੀਆਂ। ਤੇ ਮੈਨੂੰ ਇੰਨਾ ਦੱਸਿਓ, ਇੱਕ ਵੀ ਸੜਕ ਉਹਦੇ ਬਾਅਦ ਬਣੀ ਹੋਏ ਆਪਣੀ? ਮੈਂ ਤਾਂ ਕਿਹਾ ਸੀ ਪਾਣੀ ਵਾਲੀ ਬੱਸ ਚਲਾ ਦੂੰ, ਉਹ ਵੀ ਤੁਹਾਡੇ ਹਰੀਕੇ ਚਲਾਤੀ ਸੀ। ਚਲਾਤੀ ਸੀ ਕਿ ਨਹੀਂ? ਦੇਖੋ, ਮੈਂ ਕਿਤੇ ਉਹ ਨਹੀਂ ਗੱਲ ਕਰਦਾ, ਕਿਉਂਕਿ ਵੱਡੇ ਬਾਦਲ ਸਾਹਿਬ ਨੇ ਮੈਨੂੰ ਇੱਕ ਗੱਲ ਸਿਖਾਈ। ਕਹਿੰਦਾ, ਸੁਖਬੀਰ, ਜਿਹੜੇ ਬੰਦੇ ਨੇ ਜ਼ਿੰਦ ਪੂਰੀ ਜ਼ਿੰਦਗੀ ਲੋਕਾਂ ਦੀ ਸੇਵਾ ਕਰਨੀ ਹੈ, ਉਸ ਬੰਦੇ ਨੂੰ ਕਿਤੇ ਝੂਠ ਨਹੀਂ ਬੋਲਣਾ ਚਾਹੀਦਾ, ਝੂਠਾ ਲਾਰਾ ਨਹੀਂ ਲਾਉਣਾ ਚਾਹੀਦਾ। ਸਾਡੇ ਵਿੱਚ ਵੀ ਪਾਰਟੀ ਦੇ ਵਿੱਚ ਕਈ ਆ ਗਏ ਲੋਕ ਕਹਿੰਦੇ ਸੀ ਕਿ ਜੀ ਆਪਾਂ ਵੀ ਕਹੀਏ, ਜਦੋਂ ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਕੈਪਟਨ ਨੇ, ਕਹਿੰਦੇ ਆਪਾਂ ਵੀ ਕਹਿ ਦਈਏ ਕੋਈ ਝੂਠ। ਬਾਦਲ ਸਾਹਿਬ ਕਹਿੰਦੇ ਨਾ, ਮੈਂ ਜੋ ਕਹੂੰਗਾ ਉਹ ਮੈਂ ਪੂਰਾ ਕਰੂੰਗਾ। ਆਹੀ ਕਾਰਨ ਹੈ ਪੰਜ ਵਾਰ ਮੁੱਖ ਮੰਤਰੀ ਬਣੇ। ਬੰਦਾ ਇੱਕ ਵਾਰ ਸਰਪੰਚ ਬਣ ਜੇ ਨਾ, ਦੂਜੀ ਵਾਰ ਬਣਨਾ ਬੜਾ ਔਖਾ ਹੁੰਦਾ ਹੈ। ਇੱਥੇ ਪੰਜ ਵਾਰ ਮੁੱਖ ਮੰਤਰੀ ਬਣੇ। ਤੇ ਤੁਸੀਂ ਹਲੇ ਵੀ ਦੇਖੋ, ਜਿੱਥੇ ਵੀ ਜਾਣਾ, ਜੇ ਕੋਈ ਪੁਲ ਕੋਲੋਂ ਦੀ ਟੱਪਦਾ ਤੇ ਥੱਲੇ ਬੋਰਡ ਦੇਖਦਾ ਪ੍ਰਕਾਸ਼ ਸਿੰਘ ਬਾਦਲ ਲਿਖਿਆ ਹੁੰਦਾ ਹੈ। ਜੇ ਕੋਈ ਯੂਨੀਵਰਸਿਟੀ ਕੋਲੇ ਟੱਪਦਾ ਦੇਖਦਾ, ਬੋਰਡ ਦੇਖਦਾ, ਉੱਤੇ ਪ੍ਰਕਾਸ਼ ਸਿੰਘ ਬਾਦਲ ਲਿਖਿਆ ਹੁੰਦਾ ਹੈ। ਜੇ ਕੋਈ ਕੱਸੀ ਨਹਿਰ ਟੱਪਦੀ ਦੇਖੋਗੇ, ਉਹਤੇ ਪ੍ਰਕਾਸ਼ ਸਿੰਘ ਬਾਦਲ ਲਿਖਿਆ ਹੋਊਗਾ। ਕਿਤੇ ਤੁਸੀਂ ਕਾਂਗਰਸ ਦੇ ਕਿਸੇ ਚੀਫ ਮਿਨਿਸਟਰ ਦੀ ਤੁਸੀਂ ਕੋਈ ਦੇ ਨਾਂ ਨਹੀਂ ਲਿਖਿਆ ਦੇਖਿਆ ਹੋਊਗਾ, ਕਿਉਂਕਿ ਉਹ ਕੱਲਾ ਰਾਜ ਕਰਨ ਵਾਸਤੇ ਆਉਂਦੇ ਸੀ। ਆ ਭਗਵੰਤ ਮਾਨ ਹੈ, ਚਾਰ ਸਾਲ ਟੱਪ ਗਏ, ਕਹਿੰਦਾ ਕੀ ਸੀ? ਮੈਂ ਆਮ ਆਦਮੀ ਹਾਂ, ਮੈਂ ਆਮ ਆਦਮੀ ਹਾਂ, ਨਾ ਸਿਕਿਉਰਿਟੀ ਲੈ ਕੇ ਜਾਊਂਗਾ, ਸਿਕਿਉਰਿਟੀ ਦੀ ਕੀ ਲੋੜ ਹੈ? ਤਰਨ ਤਾਰਨ ਚ ਵੜਿਆ ਸੀ? ਕਿਸੇ ਪਿੰਡ ਚ ਗਿਆ? ਕਿਉਂਕਿ ਅਠਾਰੇ ਠੱਗ ਆਮ ਆਦਮੀ ਨਹੀਂ, ਠੱਗਾਂ ਦੀ ਟੋਲਾ ਹੈ। ਮੈਂ ਤਾਂ ਕਿਹਾ ਸੀ ਕਿ ਜਿੰਨੇ ਤੁਸੀਂ ਆਪ ਵੀ ਸੱਚੀ ਦੇਖ ਲਓ ਆਪਣੇ ਪਿੰਡ 'ਚ, ਜਿਹੜਾ ਤੁਹਾਡੇ ਪਿੰਡ ਦਾ ਸਭ ਤੋਂ ਵੱਡਾ ਮਲੰਗ ਹੋਊਗਾ, ਜਿਹਨੂੰ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਉਹ ਝਾੜੂਆਂ ਦਾ ਮੈਂਬਰ ਹੋਊਗਾ। ਹੈਗਾ ਕਿ ਨਹੀਂ? ਸੱਚੀ ਹੈ ਕਿ ਨਹੀਂ? ਜੇ ਸੱਚੀ ਹੈ ਤੇ ਜੈਕਾਰਾ ਚਲਾ ਮਾਰੋ।
ਆ ਸਹੀ ਮਾਇਨੇ ਤੇ ਥੋੜਾ ਬਹਿ ਜਾਓ ਯਾਰ ਕਿਤੇ। ਉਹ ਸਹੀ ਮਾਇਨੇ ਤੇ ਆਪਾਂ ਹਾਰੇ ਕਿਉਂ? ਦਸ ਸਾਲ ਪਹਿਲੇ ਆਪਾਂ ਹਾਰੇ ਕਿਉਂ? ਐਕਚੁਅਲੀ ਕੀ ਹੈ, ਝਾੜੂ ਵਾਲੇ ਕਿਉਂਕਿ ਠੱਗ ਸੀ, ਉਹਨਾਂ ਨੂੰ ਪਤਾ ਸੀ ਆ ਟੈਲੀਫੋਨ ਸਾਨੂੰ ਜਿਤਾਊਗਾ। ਸਾਰਿਆਂ ਦੇ ਹੱਥ 'ਚ ਟੈਲੀਫੋਨ ਹੈ, ਸਾਰੇ ਦਸ ਘੰਟੇ ਲਾਉਂਦੇ ਆ ਟੈਲੀਫੋਨ ਤੇ। ਸਾਨੂੰ ਤਾਂ ਵਰਤਣੇ ਵੀ ਨਹੀਂ ਆਉਂਦੇ ਸੀ, ਨਾ ਬਾਪੂ ਬਾਦਲ ਨੂੰ ਆਉਂਦਾ ਸੀ, ਨਾ ਮੈਂ ਹਲੇ ਤੱਕ ਸੈਂਡ ਸੁੰਡ ਕਿਵੇਂ ਕਰਨਾ ਹੈ। ਆਪਣੇ ਜ਼ਿਆਦਾਤਰ ਸਿੱਧੇ ਬੰਦੇ ਆ, ਪੇਂਡੂ ਬੰਦੇ ਆ, ਉਹਨਾਂ ਨੂੰ ਸਾਰੇ ਸ਼ੈਤਾਨ ਹੈ, ਕਿਉਂਕਿ ਮਲੰਗ ਵਿਹਲੇ ਆ, ਉਹ ਚੌਵੀ ਘੰਟੇ ਆਹੀ ਦੇਖਦੇ ਰਹਿੰਦੇ ਆ। ਉਹ ਰੋਜ਼ ਗਾਲਾਂ ਕੱਢਣ ਲੱਗ ਗਏ, ਆਪਾਂ ਨੂੰ ਝੂਠ ਬੋਲਣ ਲੱਗ ਗਏ। ਆਪਾਂ ਸਾਰੇ ਸਮਝੀ ਬੈਠੇ ਕਿ ਇੰਨਾ ਲੋਕ ਉਲਟਾ ਹੈ। ਉਹਨਾਂ ਨੇ ਸਾਰਿਆਂ ਦਾ ਦਿਮਾਗ ਕੱਢਤਾ। ਤੇ ਅੱਜ ਦੇਖੋ ਹਾਲਾਤ ਕੀ ਹੋ ਗਿਆ, ਆਪਣਾ ਪੰਜਾਬ ਨੂੰ ਬਰਬਾਦ ਕਰਤਾ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨਹੀਂ, ਕੇਜਰੀਵਾਲ ਹੈ। ਉਹ ਫੈਸਲੇ ਲੈਂਦੇ ਆ। ਭਗਵੰਤ ਮਾਨ ਨੂੰ ਕੱਲਾ ਸ਼ਾਮ ਨੂੰ ਇੱਕ ਪੇਟੀ ਬੋਤਲ ਦੀ, ਪੇਟੀ ਸ਼ਰਾਬ ਦੀ ਭੇਜ ਦਿੰਦੇ ਆ। ਉਹਨੂੰ ਕਹੇ ਤੂੰ ਤਾਂ ਪੀ ਚੱਲ, ਫਾਈਲਾਂ ਅਸੀਂ ਕੱਢਾਂਗੇ। ਪਹਿਲੀ ਵਾਰ ਹੋਇਆ ਪੰਜਾਬ 'ਚ ਕਿ ਮੁੱਖ ਮੰਤਰੀ ਹੋਰ ਹੈ। ਅੱਛਾ, ਹੁਣ ਆਹ ਸੋਚਦੇ ਆ ਕਿ ਪੰਜਾਬ ਵਿੱਚ ਅਸੀਂ ਡਾਂਗ ਨਾਲ ਰਾਜ ਕਰਾਂਗੇ। ਆ ਸਿਸੋਡੀਆ ਜਿਹਾ ਕਹਿੰਦਾ ਕੁਛ ਮਰਜ਼ੀ ਕਰਨਾ ਪਏ, ਅਸੀਂ ਜਿੱਤਾਂਗੇ। ਆ ਕੇਜਰੀਵਾਲ, ਆ ਪੰਜਾਬ ਹੈ, ਆ ਕੋਈ ਦਿੱਲੀ ਨਹੀਂ ਹੈ। ਆ ਖਾਲਸਾ ਕੌਮ ਹੈ ਜੀ, ਇਹ ਜਿੰਨਾ ਦਬਾਉਂਗੇ ਇਹਨਾਂ ਦੇ ਇੰਨੇ ਵ- ਤਕੜੇ ਸਪਰਿੰਗ ਹੈ, ਸਿੱਧਾ ਛਾਤੀ ਜਾ ਕੇ ਵੱਜਦੇ ਆ ਫਿਰ। ਤੇ ਮੈਂ ਤੁਹਾਨੂੰ ਇੱਕ ਵਧਾਈ ਦਿੰਦਾ, ਤੁਸੀਂ ਤਾਂ ਇਲੈਕਸ਼ਨ ਜਿੱਤ ਗਏ, ਕਿਉਂਕਿ ਪਹਿਲੀ ਹਾਰ ਮੰਨ ਗਈ। ਦੇਖੋ, ਸ- ਜਦੋਂ ਸਰਕਾਰੀ ਅਫਸਰ ਤੁਹਾਡੇ ਤੇ ਧੱਕਾ ਕਰਨ ਲੱਗ ਜਾਣ, ਇਹਦਾ ਮਤਲਬ ਥੋਥੋਂ ਡਰਦੇ। ਹੋਰ ਕਾਂਗਰਸੀ ਕਿਹੜੇ ਸ- ਬੰਦੇ ਨੂੰ ਫੜਿਆ ਇਹਨਾਂ ਨੇ? ਕਿਹੜੇ ਕਾਂਗਰਸੀ ਦਾ ਪਰਚਾ ਦਿੱਤਾ ਹੈ? ਕਿਹੜੇ ਹੋਰ ਬੀਜੇਪੀ ਦਾ ਦਿੱਤਾ ਹੈ? ਤੁਹਾਡਿਆਂ ਤੇ ਕੀਤਾ ਹੈ, ਕਿਉਂਕਿ ਡਰਦੇ ਥੋਤੋਂ ਹੈ। ਉਹ ਮੈਂ ਅਫਸਰਾਂ ਨੂੰ ਦੱਸਣਾ ਚਾਹਣਾ, ਆ ਝਾੜੂ ਵਾਲੇ ਤਾਂ ਟੱਪ ਜਾਣਗੇ ਸਮਾਨ ਲੈ ਕੇ, ਆਪਣਾ ਜੁੱਲੀ ਬਿਸਤਰਾ ਲੈ ਕੇ। ਤੁਸੀਂ ਨਾ ਇਹਨਾਂ ਦੇ ਪੰਗੇ 'ਚ ਕਰ ਆ ਜਾਓ। ਆਹ ਜਿਹੜੀ ਇੱਥੇ ਬੀਬੀ ਲਾਈ ਹੈ ਐਸਐਸਪੀ ਰਵਜੋਤ ਗਰੇਵਾਲ, ਇੱਕ ਇਹਨਾਂ ਦਾ ਹੋਰ ਹੈ ਰਿਪੁੱਦਨ ਰਿਪੂ ਦਮਨ ਸਿੰਘ ਐਸਪੀ। ਬੀਬੀ ਜੀ, ਦਿਨ ਗਿਣਨ ਲੱਗ ਜਾਓ। ਜੋ ਤੁਸੀਂ ਕਰ ਰਹੇ ਹੋ, ਜੋ ਤੁਸੀਂ ਕਰ ਰਹੇ ਹੋ, ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹੋ। ਤੁਸੀਂ ਆਈਪੀਐਸ ਹੋ, ਆਈਪੀਐਸ ਦਾ ਮਤਲਬ ਤੁਸੀਂ ਇਨਸਾਫ ਦੇਣਾ ਹੈ, ਗੁਨਾਹਗਾਰ ਨਹੀਂ ਬਣਨਾ। ਜਿਹੜਾ ਅਫਸਰ ਗੁਨਾਹਗਾਰ ਕਰੂ, ਗੁਨਾਹ ਕਰੂਗਾ, ਉਹਦੇ ਤੇ ਵੀ ਪਰਚਾ ਹੋ ਸਕਦਾ, ਉਹਨੂੰ ਵੀ ਭੁਗਤਣਾ ਪੈ ਸਕਦਾ ਹੈ। ਇਸ ਕਰਕੇ ਅਸੀਂ ਨੋਟ ਕਰੀ ਜਾਂਦੇ ਹਾਂ, ਜੋ ਜੋ ਐਸਐਸਪੀ ਧੱਕਾ ਕਰ ਰਹੀ ਹੈ, ਜੋ ਜੋ ਐਸਪੀ ਧੱਕਾ ਕਰ ਰਿਹਾ ਹੈ, ਜਿਹੜੇ ਗਰੀਬ ਬੰਦੇ ਤੇ ਕਿਸੇ ਦੇ ਐਨਡੀਪੀਐਸ ਦਾ ਐਕਟ ਪਾ ਰਿਹਾ ਹੈ। ਇੱਕ ਸਾਡਾ ਐਮਸੀ ਇੱਥੇ ਹੈ ਸ਼ਾਮ ਸਿੰਘ, ਬਟਾਲਾ ਪੁਲਿਸ ਉਹਨੂੰ ਇਹਨਾਂ ਨੇ ਲਿਆਂਦੀ, ਐਸਐਸਪੀ ਨੇ ਬਟਾਲਾ ਪੁਲਿਸ ਨੂੰ ਦੇ ਦਿੱਤਾ। ਪਰਚਾ ਕੀ ਦਿੱਤਾ? ਕਹਿੰਦਾ ਸੱਠ ਕਿਲੋ ਝੋਨਾ ਚੋਰੀ ਕੀਤਾ। ਪਰ ਸੱਠ ਕਿਲੋ ਮਤਲਬ ਹਜ਼ਾਰ ਰੁਪਏ ਦਾ ਵੀ ਨਹੀਂ ਹੋਣਾ। ਉਹ ਚਾਰ ਉਹਦੇ ਟਰੱਕ ਹੈ। ਇੱਕ ਆਪਣਾ ਜਿਹੜਾ ਆਪਣਾ ਸਰਪੰਚ ਜਿਹਨੇ ਭਗਵੰਤ ਮਾਨ ਨੂੰ ਐਂ ਕਿਹਾ ਸੀ, ਹੈ ਹਾਂ ਬਿੰਦਾ ਬੁੱਚਰ, ਤੇ ਉਹਦੇ ਤੇ ਪਰਚਾ ਦੇਤਾ। ਉਹ ਫਿਕਰ ਨਾ ਕਰੋ, ਸਾਰਿਆਂ ਨੂੰ ਪਰਚੀਆਂ ਬਣਾ ਦੂੰਗਾ, ਦੇਖੀ ਜਾਓ। ਇੱਕ ਆਪਣਾ ਅਜਮੇਰ ਸਿੰਘ ਕਾਕਾ ਜੀ ਹੈ, ਇੱਕ ਆਪਣਾ ਦੂਜਾ ਹੈ ਸੋਨੂ ਦੋ ਸੋਨੂ ਬਰਾੜ ਦੋਦੇ। ਮੈਂ ਤੈਨੂੰ ਕਹਿਣਾ ਚਾਹਣਾ, ਐਡੇ ਘਬਰਾ ਗਏ ਉਹ ਹਰਮੀਤ ਸਿੰਘ ਆ ਜਿਹੜੀ ਪੁਲਿਸ ਵਾਲੀ ਨਾ, ਜੇ ਸੋਚਦਾ ਕਿ ਮੇਰੇ ਅੱਗੇ ਪਿੱਛੇ ਡੀਐਸਪੀ ਲੱਗੇ ਆ, ਅਗਲੇ ਸਾਲ ਨਾ ਦੋ ਹਜ਼ਾਰ ਛੱਬੀ ਚ ਅਪ੍ਰੈਲ ਦੇ ਮਹੀਨੇ ਚ ਆਈ ਡੀਐਸਪੀ ਤੈਨੂੰ ਫੜਨ ਆਉਣਗੇ। ਆਈ ਡੀਐਸਪੀ ਤੈਨੂੰ ਐ ਸਿੱਟਣਗੇ ਮੁੱਦਾ ਪਿੱਛੇ ਡਿੱਕੀ ਚ, ਤੇ ਤੁਹਾਨੂੰ ਪੂਰੇ ਹਲਕੇ ਚ ਲੈ ਕੇ ਜਾਣਗੇ ਕਿ ਆਇਆ ਜਿਹੜਾ ਠੱਗ ਸੀ। ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਆ, ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦਾ ਵਫਾਦਾਰ ਨਹੀਂ, ਉਹ ਕਿਸੇ ਦਾ ਵਫਾਦਾਰ ਨਹੀਂ ਹੋ ਸਕਦਾ। ਮੇਰਾ ਸਿਰ ਝੁਕਦਾ ਹੈ ਮਾਝੇ ਵਾਲਿਓ ਤੁਹਾਡੇ ਚਰਨਾਂ 'ਚ। ਉਹ ਸੋਚਦੇ ਸੀ ਅਸੀਂ ਹਰਮੀਤ ਲੈ ਕੇ ਸਾਰਾ ਅਕਾਲੀ ਦਲ ਚੜੂਗਾ, ਕੱਲਾ ਹਰਮੀਤ ਗਿਆ, ਸਾਰਾ ਅਕਾਲੀ ਦਲ ਬੈਠਾ। ਮੈਂ ਹੁਣ ਇੱਕ ਹੋਰ ਗੱਲ ਕਰਨਾ ਚਾਹਣਾ। ਇੱਕ ਪ੍ਰੈਸ ਵਾਲੇ ਨੇ ਆ ਜਿਹੜਾ ਇਹਨਾਂ ਦਾ ਕਾਂਗਰਸ ਦਾ ਪ੍ਰਧਾਨ ਹੈ ਰਾਜਾ ਵੜਿੰਗ, ਉਹਦਾ ਦਿਮਾਗ ਹਿੱਲਿਆ ਪਿਆ ਅੱਜ ਕੱਲ। ਰਾਜਾ ਵੜਿੰਗ ਨੂੰ ਇੱਕ ਪ੍ਰੈਸ ਵਾਲੇ ਨੇ ਪੁੱਛਿਆ, ਉਹ ਕਿਹੜੇ ਧਰਮੀ ਫੌਜੀ ਦਾ, ਧਰਮੀ ਫੌਜੀ ਨੇ ਕਿਹੜੀ ਜੰਗ ਲੜੀ ਹੈ? ਆਹੀ ਕਿਹਾ ਸੀ ਨਾ ਉਹਨੇ। ਰਾਜਾ ਵੜਿੰਗ ਜੀ, ਆ ਉਹ ਧਰਮੀ ਫੌਜੀ ਹੈ ਜਿਹੜੀ ਜੰਗ ਤੇਰੀ ਮਾਂ ਇੰਦਰਾ ਨੇ ਸ਼ੁਰੂ ਕੀਤੀ ਸੀ, ਜਿਹੜੀ ਤੇਰੀ ਇੰਦਰਾ ਮਾਂ ਨੇ ਟੈਂਕ ਭੇਜੇ ਸੀ ਦਰਬਾਰ ਸਾਹਿਬ, ਉਹ ਜੰਗ ਲੜੀ ਇਹਨਾਂ ਨੇ, ਉਹ ਜੰਗ ਲੜੀ ਹੈ। ਆ ਕਾਂਗਰਸੀਆਂ ਨੂੰ ਤਾਂ ਧਰਮ ਬਾਰੇ ਪਤਾ ਨਹੀਂ, ਰਾਜ ਰਾਜਾ ਵੜਿੰਗ ਤੋਂ ਬੋਲਣ ਦਾ ਨਹੀਂ ਪਤਾ। ਮੈਂ ਬੇਨਤੀ ਕਰਦਾ ਕਾਂਗਰਸ ਦੀ ਸੋਨੀਆ ਗਾਂਧੀ ਨੂੰ ਕਿ ਰਾਜਾ ਵੜਿੰਗ ਨੂੰ ਪੰਦਰਾਂ ਵੀਹ ਸਾਲ ਰੱਖਿਓ ਪ੍ਰਧਾਨ, ਸਾਰੇ ਦੇਸ਼ ਦਾ ਬਣਾ ਦਿਓ, ਸਾਰੀ ਕਾਂਗਰਸ ਖਤਮ ਕਰਕੇ ਆਊਗਾ। ਸੋ ਮੈਂ ਮੁਲਾਜ਼ਮਾਂ ਨੂੰ ਬੇਨਤੀ ਕਰਨਾ ਚਾਹਣਾ, ਸਾਰਿਆਂ ਨੂੰ ਕਹਿਣਾ ਚਾਹਣਾ, ਜੇ ਵਾਪਸ ਤੁਸੀਂ ਖੁਸ਼ੀਆਂ ਚਾਹੁੰਦੇ ਹੋ, ਜੇ ਵਾਪਸ ਖਾਲਸਾ ਜੀ ਆਪਣਾ ਰਾਜ ਚਾਹੁੰਦੇ ਹੋ, ਬਚਾ ਲਓ ਪੰਜਾਬ ਨੂੰ। ਤੁਹਾਡੀ ਮਾਂ ਪਾਰਟੀ ਹੈ ਜਿਹਨੇ ਮਰਨਾ ਜਿਉਣਾ ਤੁਹਾਡੇ ਵਾਸਤੇ ਹੈ। ਜੇ ਅਕਾਲੀ ਦਲ ਜਿਉਂਦਾ, ਅਕਾਲੀ ਦਲ ਤੜਕਦਾ, ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਆਪਣੀ ਗਲਤੀ ਕਰਕੇ, ਆਪਣੀਆਂ ਗਲਤੀਆਂ ਕਰਕੇ ਆਪਾਂ ਆਪਣੀ ਪਾਰਟੀ ਨੂੰ ਕਮਜ਼ੋਰ ਕਰਤਾ। ਏਜੰਸੀਆਂ ਹਾਵੀ ਹੋ ਗਈਆਂ, ਦਿੱਲੀ ਵਾਲੀਆਂ ਪਾਰਟੀਆਂ ਹਾਵੀ ਹੋ ਗਈਆਂ, ਤੇ ਸਾਰਿਆਂ ਨੂੰ ਪਤਾ ਹੈ ਕਿ ਖਾਲਸਾ ਕੌਮ ਨੂੰ ਤਾਕਤ ਆਪਣੇ ਗੁਰੂ ਘਰਾਂ ਤੋਂ ਮਿਲਦੀ ਹੈ। ਅੱਜ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ, ਤਖਤ ਹਜ਼ੂਰ ਸਾਹਿਬ ਤੇ ਅੱਜ ਖਾਲਸਾ ਜੀ ਤੁਸੀਂ ਮੈਨੇਜਮੈਂਟ 'ਚ ਨਹੀਂ ਹੋ, ਮਹਾਰਾਸ਼ਟਰ ਸਰਕਾਰ ਨੇ ਆਪਣੇ ਬੰਦੇ ਪਾ ਲਏ ਹੈ, ਉਹ ਉਹ ਮਹਾਰਾਸ਼ਟਰ ਸਰਕਾਰ ਚਲਾ ਰਹੀ ਹੈ। ਆ ਯਾਰ ਰਵਨੀਤ ਬਿੱਟੂ, ਬੇਅੰਤ ਸਿੰਘ ਦਾ ਪੋਤਾ, ਉਹ ਹੁਣੀ ਗਿਆ ਹਜ਼ੂਰ ਸਾਹਿਬ, ਉਹਨੂੰ ਸਰੋਪਾ ਦਿੱਤਾ ਗਿਆ, ਉਹਨੂੰ ਸਨਮਾਨਿਤ ਕੀਤਾ ਗਿਆ। ਦੇਖੋ, ਕਿਉਂਕਿ ਹੁਣ ਕੰਟਰੋਲ ਉਹਨਾਂ ਕੋਲੇ ਹੈ। ਤਖਤ ਪਟਨਾ ਸਾਹਿਬ ਦਾ ਕੰਟਰੋਲ ਉਹ ਲੈ ਗਏ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਟਰੋਲ ਲੈ ਗਏ ਹੈ। ਸ਼੍ਰੋਮਣੀ ਸ਼੍ਰੋਮਣੀ ਕਮੇਟੀ ਤੌਰ ਤੇ ਹਰਿਆਣਾ ਕਮੇਟੀ ਅਲੱਗ ਬਣਾਤੀ ਹੈ। ਉੱਥੇ ਹਰਿਆਣਾ ਦਾ ਚੀਫ ਮਿਨਿਸਟਰ ਫੈਸਲਾ ਕਰਦਾ ਹੈ ਕਿਹੜਾ ਗੁਰੂ ਘਰ ਚਲਾਊਗਾ। ਆ ਸਾਰਾ ਕੁਝ ਤਾਂ ਹੋਇਆ ਹੈ ਕਿ ਤੁਸੀਂ ਆਪਣੀ ਫੌਜ ਕਮਜ਼ੋਰ ਕਰਤੀ, ਅਕਾਲੀ ਦਲ ਨੂੰ ਕਮਜ਼ੋਰ ਕਰਤਾ। ਸੋਚਦੇ ਆ ਕਿ ਅਕਾਲੀ ਦਲ ਦੇ ਪੱਲੇ ਕੁਝ ਨਹੀਂ, ਤਿੰਨ ਮੈਂਬਰ ਆ, ਕੀ ਕਰ ਲੈਣਗੇ? ਜਿਹੜੀ ਮੁਲਕ ਦੀ ਫੌਜ ਕਮਜ਼ੋਰ ਹੋ ਜਾਂਦੀ ਹੈ, ਮੁਲਕ ਤੇ ਕੋਈ ਮਰਜ਼ੀ ਕਬਜ਼ਾ ਕਰ ਲੈਂਦਾ ਹੈ। ਆ ਤਾਂ ਐਸਜੀਪੀਸੀ, ਧਾਮੀ ਸਾਹਿਬ ਬੈਠੇ ਆ, ਐਸਜੀਪੀਸੀ ਤੇ ਵੀ ਕਬਜ਼ਾ ਕਰਨ ਲੱਗੇ ਸੀ, ਪਰ ਮੈਂ ਬਹਾਦਰ ਮੈਂਬਰਾਂ ਨੇ ਬੜੀ ਲੜਾਈ ਲੜ ਕੇ ਉਹਨੂੰ ਭਜਾਇਆ। ਤੁਸੀਂ ਦੇਖ ਲਓ, ਐਸਜੀਪੀਸੀ ਦੇ ਜਿਹੜੇ ਅਠਾਰਾਂ, ਪਹਿਲੇ ਤੀਹ ਮੈਂਬਰ ਸੀ, ਐਤਕੀਂ ਅਠਾਰਾਂ ਰਹਿ ਗਏ। ਇਹ ਅੱਧੇ ਮੈਂਬਰ ਇਹਨਾਂ ਚੋਂ ਕੋਈ ਕਾਂਗਰਸ ਚ ਹੈ, ਕੋਈ ਬੀਜੇਪੀ ਚ ਹੈ, ਕੋਈ ਆਪ ਚ ਹੈ, ਕੋਈ ਨਵਾਂ ਚੁੱਲ੍ਹਾ ਦਲ ਬਣਿਆ ਉਹਦੇ ਚ ਹੈ, ਪਰ ਸਾਰੇ ਇਕੱਠੇ ਹੈ ਅਕਾਲੀ ਦਲ ਦੇ ਖਿਲਾਫ। ਇੱਕ ਨਿਸ਼ਾਨਾ ਬਣਾ ਲਿਆ ਕਿ ਜਿਹੜੀ ਤੁਹਾਡੀ ਜਥੇਬੰਦੀ ਹੈ, ਇੱਕ ਸੌ ਪੰਜ ਸਾਲ ਪੁਰਾਣੀ ਜਥੇਬੰਦੀ, ਤੁਹਾਡੇ ਬਜ਼ੁਰਗਾਂ ਨੇ ਬਣਾਈ ਜਥੇਬੰਦੀ, ਜਿਸ ਜਥੇਬੰਦੀ ਦੇ ਮੈਂਬਰ ਬਣ ਕੇ ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦਿੱਤੀਆਂ, ਜ਼ੁਲਮ ਦੇ ਖਿਲਾਫ ਲੜੇ, ਉਸੇ ਜਥੇਬੰਦੀ ਨੂੰ ਖਤਮ ਕਰਨ ਦਾ ਪਲਾਨ ਬਣਿਆ ਤੇ ਉਹ ਕਾਮਯਾਬ ਹੋ ਗਏ। ਮੈਂ ਪੁੱਛਣਾ ਚਾਹੁੰਦਾ, ਅਕਾਲੀ ਦਲ ਤੇ ਦੋਸ਼ ਲਾਏ ਗਏ, ਤੁਹਾਡੀ ਮਾਂ ਪਾਰਟੀ ਤੇ ਦੋਸ਼ ਲਾਏ ਗਏ, ਜਿਹੜੀ ਪਾਰਟੀ ਬਣੀ ਗੁਰੂ ਘਰ ਦੀ ਸੇਵਾ ਵਾਸਤੇ ਸੀ, ਸ਼ੁਰੂ ਕਰਦੇ ਗੁਰੂ ਘਰ ਦੇ ਰੱਖਿਆ ਕਰਨ ਵਾਸਤੇ ਸੀ, ਉਸੇ ਪਾਰਟੀ ਨੂੰ ਦੋਸ਼ੀ ਬਣਾਉਣ ਦਾ ਕੋਸ਼ਿਸ਼ ਕੀਤੀ ਗਈ। ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋ ਗਿਆ ਖਾਲਸਾ ਜੀ, ਬਹੁਤ ਤੁਹਾਡਾ ਆਪਣੀ ਕੌਮ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਗੁਰੂ ਸਾਹਿਬ ਨੇ ਆਪਾਂ ਨੂੰ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਹੈ। ਮੀਰੀ ਪੀਰੀ ਦਾ ਸਿਧਾਂਤ ਕਿਉਂ ਦਿੱਤਾ ਹੈ? ਕਿਉਂਕਿ ਉਹਨਾਂ ਨੂੰ ਪਤਾ ਹੈ, ਉਹਨਾਂ ਨੇ ਕਿਹਾ ਕਿ ਧਰਮ ਤਾਂ ਵੱਧ ਸਕਦਾ ਹੈ ਜੇ ਉਹਦੇ ਕੋਲੇ ਸਿਆਸੀ ਤਾਕਤ ਵੀ ਹੋਏ। ਜਿਹੜੇ ਧਰਮ ਕੋਲੇ ਸਿਆਸੀ ਤਾਕਤ ਨਹੀਂ ਹੈ, ਉਹਦੇ ਤੇ ਹਮਲੇ ਹੁੰਦੇ ਰਹਿਣਗੇ। ਆ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ, ਉਹਦੇ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ ਗਿਆ। ਇਸ ਦੇ ਇਤਿਹਾਸ ਬਾਰੇ ਤੁਸੀਂ ਜਾਣਦੇ ਹੋ, ਪਰ ਕਈ ਨੌਜਵਾਨ ਹੈ ਉਹ ਜਾਣਦੇ ਨਹੀਂ ਕਿ ਅਕਾਲੀ ਦਲ ਨੂੰ ਕਿਉਂ ਬਣਾਇਆ ਗਿਆ, ਐਸਜੀਪੀਸੀ ਨੂੰ ਕਿਉਂ ਬਣਾਇਆ ਗਿਆ।
ਇੱਕ ਸੌ ਪੰਜ ਸਾਲ ਪਹਿਲੇ ਜਦੋਂ ਆਪਣੇ ਗੁਰੂ ਘਰਾਂ ਉੱਤੇ ਮਹੰਤ ਕਬਜ਼ਾ ਕਰ ਗਏ ਸੀ, ਆਪਣੇ ਗੁਰੂ ਘਰਾਂ ਦੇ ਉੱਤੇ ਬੇਅਦਬੀਆਂ ਕਰਦੇ ਸੀ, ਇਹੋ ਜਿਹੇ ਕੰਮ ਕਰਦੇ ਸੀ ਜਿਹੜਾ ਮੈਂ ਇੱਥੇ ਬਹਿ ਕੇ ਦੱਸ ਨਹੀਂ ਸਕਦਾ, ਉਦੋਂ ਆਪਣੇ ਕੌਮ ਨੇ ਇਕੱਠੇ ਹੋ ਕੇ ਉਹਨਾਂ ਨੂੰ ਭਜਾਇਆ, ਗੁਰੂ ਘਰਾਂ ਨੂੰ ਆਜ਼ਾਦ ਕਰਾਇਆ, ਬਹਿ ਕੇ ਇੱਕ ਕਮੇਟੀ ਬਣਾਈ ਜਿਹਦਾ ਨਾਂ ਰੱਖਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਸ ਦੇ ਅੱਜ ਦੇ ਪ੍ਰਧਾਨ ਧਾਮੀ ਸਾਹਿਬ ਤੁਹਾਨੂੰ ਹੁਣੀ ਸੰਬੋਧਨ ਕਰਕੇ ਗਏ ਆ। ਜਦੋਂ ਬੈਠੀ ਆਪਣੀ ਲੀਡਰਸ਼ਿਪ ਉਸ ਟਾਈਮ ਦੀ, ਉਹਨਾਂ ਨੇ ਸੋਚਿਆ ਕਿ ਆਪਾਂ ਆਜ਼ਾਦ ਤਾਂ ਕਰਾ ਲਏ ਗੁਰੂ ਘਰ, ਜੇ ਅੱਗੇ ਤੋਂ ਕੋਈ ਹਮਲੇ ਹੋਏ ਆਪਾਂ ਨੂੰ ਇੱਕ ਫੌਜ ਚਾਹੀਦੀ ਹੈ, ਇੱਕ ਜਥੇਬੰਦੀ ਚਾਹੀਦੀ ਹੈ ਜਿਹੜੀ ਲੜਾਈ ਲੜੂਗੀ ਅੱਗੇ ਹੋ ਕੇ। ਤੇ ਉਹਨਾਂ ਆਪਣੀ ਲੀਡਰਸ਼ਿਪ ਨੇ ਇੱਕ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਾਇਆ। ਤੇ ਤੁਸੀਂ ਦੇਖ ਲਓ, ਉਸ ਕੌਮ ਦੀ ਜਥੇਬੰਦੀ ਨੇ ਲਗਾਤਾਰ ਇੱਕ ਸੌ ਪੰਜ ਸਾਲ, ਜੇ ਇਤਿਹਾਸ ਦੇਖੋਗੇ, ਜ਼ੁਲਮ ਦੇ ਖਿਲਾਫ ਲੜਾਈ ਲੜਦੀ ਰਹੀ। ਜੇ ਖਾਲਸਾ ਪੰਥ ਨੂੰ ਕੋਈ ਔਕੜ ਆਉਂਦੀ ਸੀ, ਸਭ ਤੋਂ ਅੱਗੇ ਉਹ ਲੱਗਦੀ ਸੀ। ਪੰਜਾਬ ਵਾਸਤੇ, ਗਰੀਬ ਵਾਸਤੇ, ਕਿਸਾਨ ਵਾਸਤੇ ਤੁਹਾਡੀ ਇਸ ਜਥੇਬੰਦੀ ਨੇ ਹਰ ਕੁਰਬਾਨੀ ਦਿੱਤੀ। ਕੱਲੀ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ। ਕਾਂਗਰਸ ਨੂੰ, ਆਪ ਨੂੰ, ਬੀਜੇਪੀ ਨੂੰ ਜਾਂ ਜਿੰਨੀਆਂ ਵੀ ਜਥੇਬੰਦੀਆਂ ਦੇਸ਼ 'ਚ ਹੈ, ਦੁਨੀਆ 'ਚ ਹੈ, ਕਿਸੇ ਨੂੰ ਸ਼ਹੀਦਾਂ ਦੀ ਜਥੇਬੰਦੀ ਨਹੀਂ ਕਹੀ ਜਾਂਦਾ, ਕਿਉਂਕਿ ਉਹ ਤਾਂ ਸਿਆਸੀ ਤਾਕਤ ਲੈਣ ਵਾਸਤੇ ਪੈਦਾ ਹੋਏ ਹੈ। ਸ਼੍ਰੋਮਣੀ ਅਕਾਲੀ ਦਲ ਕੋਈ ਸਰਕਾਰ ਬਣਾਉਣ ਵਾਸਤੇ, ਸੀਐਮ ਬਣਨ ਵਾਸਤੇ ਨਹੀਂ ਪੈਦਾ ਹੋਇਆ, ਆ ਜ਼ੁਲਮ ਦੇ ਖਿਲਾਫ ਲੜਨ ਵਾਸਤੇ ਹੋਇਆ। ਤਾਈਓ ਤੁਸੀਂ ਦੇਖੋ, ਇੱਕ ਸੌ ਪੰਜ ਸਾਲਾਂ ਵਿੱਚ ਕੱਲੇ ਪੱਚੀ ਸਾਲ ਉਹਨਾਂ ਦੀ ਸਰਕਾਰ ਰਹੀ ਹੈ। ਪਰ ਇੱਕ ਗੱਲ ਦੇਖ ਲਿਓ, ਉਹਨਾਂ ਪੱਚੀ ਸਾਲਾਂ 'ਚ ਹੀ ਜੋ ਕੁਝ ਪੰਜਾਬ 'ਚ ਹੈ, ਉਹਨਾਂ ਪੱਚੀ ਸਾਲਾਂ 'ਚ ਹੀ ਬਣਿਆ ਸੀ, ਹੋਰ ਕਿਤੇ ਨਹੀਂ ਬਣਿਆ। ਜੇ ਆਪਾਂ ਪਿਛਲੇ ਪਚਵੰਜਾ ਸੱਠ ਸਾਲਾਂ ਦਾ ਹਿਸਾਬ ਦੇਖੀਏ, ਜ਼ਿਆਦਾ ਪਿੱਛੇ ਨਾ ਜਾਈਏ, ਉਹ ਤੋਂ ਪਹਿਲੇ ਤਾਂ ਆਪਾਂ ਸੰਘਰਸ਼ ਹੀ ਕਰਦੇ ਰਹੇ ਹਾਂ। ਇਹਨਾਂ ਪੱਚੀ ਪਚਵੰਜਾ ਸੱਠ ਸਾਲਾਂ ਵਿੱਚ ਤਕਰੀਬਨ ਪੱਚੀ ਸਾਲ ਅਕਾਲੀ ਦਲ ਦੀ ਸਰਕਾਰ ਰੱਖੀ ਹੈ ਤੁਸੀਂ ਤੇ ਪੱਚੀ ਸਾਲ ਕਾਂਗਰਸ ਦੀ ਰੱਖੀ ਹੈ। ਆ ਪੰਜ ਸਾਲ ਵਿੱਚ ਆ ਗਏ ਆ ਝਾੜੂ ਵਾਲੇ। ਮੈਂ ਤੁਹਾਨੂੰ ਪੁੱਛਣਾ ਚਾਹਣਾ, ਪੰਜਾਬ 'ਚ ਰਹਿੰਦੇ ਹੋ, ਪੂਰੀ ਜ਼ਿੰਦਗੀ ਇੱਥੇ ਰਹਿੰਦੇ ਹੋਗੇ, ਮੈਨੂੰ ਦੱਸ ਦਿਓ, ਤੁਹਾਡੇ ਪਿੰਡ ਤੋਂ ਲੈ ਕੇ, ਤੁਹਾਡੇ ਹਲਕੇ ਤੋਂ ਲੈ ਕੇ, ਤੁਹਾਡੇ ਸ਼ਹਿਰ ਤੋਂ ਲੈ ਕੇ ਪੰਜਾਬ ਵਿੱਚ ਇੱਕ ਵੀ ਨਿਸ਼ਾਨੀ ਕਾਂਗਰਸ ਦੀ ਤੁਸੀਂ ਦੇਖੀ? ਯਾਦ ਕਰੋ ਕਿ ਆਹ ਚੀਜ਼ ਕਾਂਗਰਸ ਦੀ ਪੱਚੀ ਸਾਲਾਂ 'ਚ ਇਹਨਾਂ ਨੇ ਬਣਾਈ ਹੈ।
ਤੁਸੀਂ ਇੱਕ ਚੀਜ਼ ਨਹੀਂ ਯਾਦ ਕਰ ਸਕਦੇ ਕਿਉਂਕਿ ਕੁਝ ਕੀਤਾ ਹੀ ਨਹੀਂ। ਮੈਂ ਤਾਂ ਆਪ ਇਹਨਾਂ ਨੂੰ ਅਸੈਂਬਲੀ 'ਚ ਵੀ ਮੈਂ ਸਵਾਲ ਪੁੱਛਿਆ ਸੀ, ਆ ਚੰਨੀ ਲੀਡਰ ਸੀ ਉਦੋਂ, ਲਾਲ ਸਿੰਘ ਜੀ ਸਾਰੇ ਬੈਠੇ ਸੀ, ਬੀਬੀ ਭੱਠਲ। ਮੈਂ ਉਹਨਾਂ ਨੂੰ ਸਵਾਲ ਪੁੱਛਿਆ, ਮੈਂ ਕਿਹਾ ਜੀ, ਬਹਿਸ ਚੱਲ ਰਹੀ ਸੀ ਕਿਹੜੀ ਪਾਰਟੀ ਪੰਜਾਬ ਦੀ ਹੈ, ਕਿਹੜੀ ਬਾਹਰ ਦੀ ਹੈ, ਕਿਹਨੇ ਕੀ ਕੀਤਾ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ, ਜ਼ਿਆਦਾ ਬਹਿਸ ਕਰਨ ਦੀ ਲੋੜ ਨਹੀਂ, ਤੁਸੀਂ ਸਾਨੂੰ ਪੰਜ ਚੀਜ਼ਾਂ ਦੱਸ ਦਿਓ। ਇੱਕ ਦੂਜੇ ਨੂੰ ਪੁ- ਪੁੱਛਣ ਲੱਗੇ ਕੀ ਬਣਾਇਆ ਆਪਾਂ। ਪੰਜ ਮਿੰਟ ਬਾਅਦ ਕੁਝ ਨਹੀਂ ਦੱਸ ਸਕੇ। ਮੈਂ ਕਿਹਾ ਚਾਰ ਦੱਸ ਦਿਓ। ਨਹੀਂ ਦੱਸ ਸਕਦੇ। ਫਿਰ ਮੈਂ ਅਖੀਰ ਚ ਕਹਿ ਕੇ ਅੱਕ ਕੇ ਕਿ ਮੈਂ ਇੱਕ ਦੱਸ ਦਿਓ। ਤੇ ਚੰਨੀ ਨੇ ਕੀ ਜਵਾਬ ਦਿੱਤਾ, ਤੁਹਾਨੂੰ ਸੁਣਿਆ ਹੋਣਾ ਹੈ। ਉਹ ਸੜਕਾਂ ਤੇ ਪੈਚ ਲਾਏ ਸੀ, ਝਾੜੂ ਵਾਲੇ ਨੇ ਤਾਂ ਪੈਚ ਵੀ ਨਹੀਂ ਲਾਏ। ਸੜਕਾਂ ਦੇਖੋ ਕੀ ਹਾਲ ਹੋਏ ਪਏ। ਦੇਖੋ, ਆਪਾਂ ਸਾਰੇ ਬੈਠੇ ਹਾਂ, ਦਸ ਸਾਲ ਪਹਿਲੇ ਕੀ ਮੌਜਾਂ ਸੀ ਤੇ ਅੱਜ ਕੀ ਹਾਲਾਤ ਹੈ। ਬੀਬੀਆਂ ਬੈਠੀਆਂ, ਬਾਪੂ ਬਾਦਲ ਮੁੱਖ ਮੰਤਰੀ ਸੀ ਤੇ ਸਾਡੀ ਅਸੂਲ ਹੈ ਅਕਾਲੀ ਦਲ ਦਾ, ਅਸੀਂ ਜੋ ਕਹਿੰਦੇ ਆ ਓਨਾ ਹੀ ਕਹਿੰਦੇ ਆ ਜਿਹੜਾ ਅਸੀਂ ਕਰ ਸਕਦੇ ਆ।